ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੇ ਜਿਉਂਦੇ ਜੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਸਿੰਗਰ ਸਿੱਧੂ ਮੂਸੇਵਾਲੇ ਦੇ ਦੋਸਤ ਸਨ ਅਤੇ ਕਈ ਤਾਂ ਹੁਣ ਵੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਵਰਤ ਰਹੇ ਨੇ ਅਤੇ ਕਈ ਦੋਸਤ ਹੁਣ ਸਿੱਧੂ ਮੂਸੇਵਾਲੇ ਬਾਈ ਦਾ ਸਾਥ ਛੱਡ ਗਏ ਨੇ। ਤਾਂ ਦੋਸਤੋ, ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਹੈ ਗੁਲਾਬ ਸਿੱਧੂ। ਗੁਲਾਬ ਸਿੱਧੂ ਨੂੰ ਤਾਂ ਤੁਸੀਂ ਜਾਣਦੇ ਹੋ, ਜੋ ਕਿ ਸਿੱਧੂ ਮੂਸੇਵਾਲੇ ਦੇ ਨਾਲ ਕਈ ਗੀਤਾਂ ਦੇ ਵਿੱਚ ਕਲੈਬ ਵੀ ਕਰ ਚੁੱਕਿਆ ਹੈ ਅਤੇ ਸਿੱਧੂ ਮੂਸੇਵਾਲੇ ਬਾਈ ਦੇ ਪਰਿਵਾਰ ਦੇ ਨਾਲ ਵੀ ਹੁਣ ਉਸ ਦੀ ਚੰਗੀ ਸਾਂਝ ਹੈ। ਤਾਂ ਦੋਸਤੋ, ਗੁਲਾਬ ਸਿੱਧੂ ਆਪਣੇ ਇੱਕ ਗੀਤ ਨੂੰ ਲੈ ਕੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਹੋਇਆ ਹੁੰਦਾ ਹੈ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਇੱਕ ਫੈਨ ਦੇ ਵੱਲੋਂ ਇੱਕ ਕਮੈਂਟ ਲਿਖਿਆ ਜਾਂਦਾ ਹੈ ਗੁਲਾਬ ਸਿੱਧੂ ਨੂੰ ਅਤੇ ਉਹ ਫੈਨ ਲਿਖਦਾ ਹੈ ਕਿ ਵੀਰੇ, ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਜਸਟਿਸ ਦੀ ਗੱਲ ਸਿਰਫ ਆਪਣੇ ਗੀਤਾਂ ਦੇ ਵਿੱਚ ਹੀ ਕਰਦੇ ਹੋ, ਗਰਾਊਂਡ ਲੈਵਲ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਲਈ ਜਾਂ ਸਿੱਧੂ ਮੂਸੇਵਾਲੇ ਬਾਈ ਦੇ ਇਨਸਾਫ ਦੇ ਲਈ ਤੁਸੀਂ ਕੀ ਕਰ ਰਹੇ ਹੋ? ਤਾਂ ਦੋਸਤੋ, ਉਸ ਫੈਨ ਦੀ ਉਸ ਗੱਲ ਦਾ ਜਵਾਬ ਦਿੰਦਿਆਂ ਗੁਲਾਬ ਸਿੱਧੂ ਕਹਿੰਦਾ ਹੈ ਕਿ ਅਸੀਂ ਤਾਂ ਵੀਰੇ ਸਿਰਫ ਆਪਣੇ ਗੀਤਾਂ ਦੇ ਵਿੱਚ ਹੀ ਸਿੱਧੂ ਮੂਸੇਵਾਲੇ ਬਾਈ ਦੇ ਇਨਸਾਫ ਦੀ ਗੱਲ ਕਰ ਸਕਦੇ ਹਾਂ ਅਤੇ ਕਿਹਾ ਕਿ ਤੁਸੀਂ ਐਦਾਂ ਦੇ ਕਮੈਂਟ ਉਹਨਾਂ ਲੋਕਾਂ ਦੀਆਂ ਪੋਸਟਾਂ ਦੇ ਨੀਚੇ ਕਰੋ ਜਿਨ੍ਹਾਂ ਦੇ ਲੀਡਰ ਵੀ ਦੋਸਤ ਨੇ ਅਤੇ ਸਿੱਧੂ ਮੂਸੇਵਾਲੇ ਬਾਈ ਦੇ ਵੀ ਕਿਸੇ ਸਮੇਂ ਦੋਸਤ ਰਹੇ ਨੇ। ਪਰ ਗੁਲਾਬ ਸਿੱਧੂ ਬਾਈ ਨੇ ਆਪਣੇ ਇਸ ਲਾਈਵ ਦੇ ਵਿੱਚ ਕਿਸੇ ਸਿੰਗਰ ਦਾ ਨਾਮ ਤਾਂ ਨਹੀਂ ਲਿੱਤਾ, ਪਰ ਦੋਸਤੋ, ਇਹ ਗੱਲ ਸਿੱਧੀ ਜਾ ਕੇ ਅੰਮ੍ਰਿਤ ਮਾਨ ਨਾਲ ਜੁੜਦੀ ਹੈ। ਮੀਤ ਹੇਰ, ਜੋ ਕਿ ਸਪੋਰਟਸ ਕੋਟੇ ਦੇ ਮੰਤਰੀ ਨੇ ਅਤੇ ਅੱਜ ਦੀ ਸਰਕਾਰ ਦੇ ਵਿੱਚ ਵੱਡਾ ਨਾਮ ਹੈ ਅਤੇ ਅੰਮ੍ਰਿਤ ਮਾਨ ਦੇ ਚੰਗੇ ਦੋਸਤ ਵੀ ਨੇ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਗੁਲਾਬ ਸਿੱਧੂ ਬਾਈ ਦੇ ਇਸ ਜਵਾਬ ਦੇ ਉੱਪਰ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲੇ ਬਾਈ ਦੇ ਫੈਨ ਹੋ ਤਾਂ ਕਮੈਂਟ ਬਾਕਸ ਦੇ ਵਿੱਚ hashtag justice for Sidhu Moosewala ਜ਼ਰੂਰ ਲਿਖ ਕੇ ਜਾਇਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।